ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆ ਤੇ ਇਹ ਵੀ ਅੱਜ ਕੱਟੀਆਂ ਦੀ ਵੀਡੀਓ ਸਾਂਝੀ ਕਰਨੀ ਆ, ਤੇ ਤਕਰੀਬਨ ਅੱਜ ਦੀ ਵੀਡੀਓ ਪੰਜ ਕੱਟੀਆਂ। ਇਹ ਪਹਿਲੇ ਨੰਬਰ ਤੋਂ ਦੇਖੋ ਕੱਟੀ ਪੂਰੀ ਫੁੱਲ ਸ਼ੌਕੀਨ ਆ, ਪੰਜੇ ਦੇ ਪੰਜ ਇੱਕ ਦੂਜੇ ਤੋਂ ਵੱਧ ਕੇ ਆਉਣੀ ਆ, ਕੋਈ ਵੀ ਕੱਟੀ ਤੁਹਾਨੂੰ ਘੱਟ ਨਹੀਂ ਮਿਲੂ। ਜਿਵੇਂ 2 ਨੰਬਰ ਕੱਟੀ ਦੇਖੋ ਇਧਰ, ਖੜਨੀ ਖੁੜਨੀ ਚੈੱਕ ਕਰੋ ਕੱਟੀ ਦੀ, ਤੇ ਇੱਥੋਂ ਸਾਰੀ ਸਰੀਰ ਦੀ ਬਣਤਰ ਚੈੱਕ ਕਰੋ ਨਾ ਕੱਟੀ ਦੀ। ਤੇ ਤਕਰੀਬਨ ਲਗਭਗ ਮੇਰੇ ਹਿਸਾਬ ਨਾਲ ਡੇਢ ਡੇਢ ਪੌਣੇ 2 ਸਾਲ ਦੀ ਉਮਰ ਹੋਣੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰ ਲਾਂਗੇ ਤੇ ਦੰਦੋਂ ਸਾਰਿਆਂ ਲਗਭਗ ਜੇ ਖੀਰੀਆਂ ਹੋਣਗੀਆਂ ਨਾ। ਤੇ ਪੰਜ ਕੱਟੀਆਂ, ਜਿਹੜੀ ਤੁਹਾਨੂੰ ਕੱਟੀ ਪਸੰਦ ਆਊਗੀ ਸੋ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਆ ਤਾਂ ਮੇਰਾ ਨੰਬਰ ਨੋਟ ਕਰ ਲਓ 8360462501, 8360462501 ਮੇਰਾ ਨੰਬਰ ਆ ਜੀ। ਤੇ ਬਾਕੀ ਜਿਹੜਾ ਬਾਈ ਦਾ ਨੰਬਰ ਉਹ ਤੁਹਾਨੂੰ ਅੱਗੇ ਜਾ ਕੇ ਪੁੱਛ ਕੇ ਦੇਣਾ, ਤੇ ਬਾਕੀ ਸਕਰੀਨ ਵੀ ਚੱਲ ਰਿਹਾ ਨਾ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਪਹਿਲਾਂ ਵੀਡੀਓ ਪੂਰੀ ਦੇਖਣੀ ਆ ਤੇ ਫੇਰ ਜਾ ਕੇ ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ ਲੱਖੇ, ਕੀ ਹਾਲ ਚਾਲ ਆ? ਠੀਕ ਠਾਕ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ ਮਿਹਰਾਂ।
ਚਲੋ ਚੜ੍ਹਦੀ ਕਲਾ ਚਾਹੀਦੀ ਆ।
ਤੁਸੀਂ ਸੁਣਾਓ।
ਤੇ ਨਾਂ ਤੇ ਪਿੰਡ ਐਡਰੈਸ ਬੋਲ ਦਈਏ ਆਪਾਂ।
ਨਾਂ ਵੀਰੇ ਆਪਣਾ ਤਾਰੀ ਹੈ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ ਜੀ,
ਮੋਬਾਈਲ ਨੰਬਰ ਆਪਣਾ 9855287584 ਵੀਰੇ।
ਮੋਬਾਈਲ ਠੀਕ ਆ। ਤਪਾ, ਭਦੌੜ ਤੇ ਰਾਮਪੁਰਾ।
ਤੇ ਰਾਮਪੁਰਾ, ਇਹ ਤਿੰਨ ਸ਼ਹਿਰ ਨੇੜੇ ਲੱਗਦੇ ਆ ਆਪਣੇ। ਆਪਾਂ ਨੂੰ ਭਦੌੜ ਵੀ 12 ਕਿਲੋਮੀਟਰ ਪੈਂਦਾ, ਤਪਾ ਵੀ 12 ਕਿਲੋਮੀਟਰ ਤੇ ਰਾਮਪੁਰਾ ਵੀ 12 ਕਿਲੋਮੀਟਰ ਹੀ ਪੈਂਦਾ ਜੀ।
ਹਾਂਜੀ ਠੀਕ ਹੈ ਜੀ। ਪੰਜ ਕੱਟੀਆਂ,
ਪੰਜ ਕੱਟੀਆਂ ਵੀਰੇ, ਪੰਜੇ ਦੀਆਂ ਪੰਜੇ ਕੱਟੀਆਂ ਖੀਰੀਆਂ।
ਕਿਸੇ ਕੱਟੀ ਦੇ 5 ਸਾਲ 6 ਸਾਲ ਫੁੱਲ ਗਾਰੰਟੀ ਆ।
ਉਹ ਬਈ ਆਪਣੀ ਗਾਰੰਟੀ ਹੁੰਦੀ ਆ, ਆਪਾਂ ਹਰ ਵੀਡੀਓ 'ਚ ਬੋਲਦੇ ਆ, ਦੰਦਾਂ ਦੀ ਤੇ ਥਣਾਂ ਦੀ ਆਪਾਂ ਗਾਰੰਟੀ ਲੈਂਦੇ ਹੁੰਦੇ ਆ।
ਹਾਂ
ਸਾਰੀਆਂ ਕੱਟੀਆਂ ਦੇ ਚਾਰ ਚਾਰ ਥਣ ਹੈ ਤੇ ਮੂੰਹੋਂ ਪੰਜੇ ਦੀਆਂ ਪੰਜੇ ਕੱਟੀਆਂ ਜਿਹੜੀਆਂ ਖੀਰੀਆਂ ਤੇ ਪਿਓਰ ਹਰਿਆਣੇ ਦੀਆਂ ਕੱਟੀਆਂ ਵੀਰੇ, ਕੋਈ ਐ ਨਾ ਬੰਦਾ ਸੋਚੇ ਵੀ ਇੱਧਰ ਦੀਆਂ ਆਉਣਗੀਆਂ, ਸਾਰੀਆਂ ਸਾਰੀਆਂ ਕੱਟੀਆਂ ਹਰਿਆਣੇ ਦੀਆਂ ਜੀ।
ਪਹਿਲੇ ਨੰਬਰ। ਠੀਕ ਹੈ ਜੀ, ਠੀਕ ਹੈ ਜੀ। ਤੇ ਪਹਿਲੇ ਨੰਬਰ ਤੇ ਕੱਟੀ ਜਿਵੇਂ ਫੁੱਲ ਹਨਾ, ਇਸ ਨੂੰ ਬੜੀ ਆ ਮਿੱਤਰਾਂ ਨਾ, ਸਿੰਘ
ਜੀ ਬਹੁਤ ਜ਼ਿਆਦਾ ਸ਼ੌਕੀਨ ਆ, ਕੱਦ ਕਾਠ ਬੇਲ ਬੂਲ ਵੀ ਬਹੁਤ ਜ਼ਿਆਦਾ ਚੰਗੀ ਆ ਕੱਟੀ ਦੀ। ਇੱਥੋਂ ਖੜ ਕੇ ਆਪਾਂ ਸਟਾਰਟਿੰਗ 'ਚ ਹੀ ਲੱਖੇ ਦਿਖਾ ਦਿੰਨੇ ਆ, ਛਾਤੀ ਤੱਕ ਕੱਟੀ ਆਉਂਦੀ ਆ ਆਪਣੇ ਹੁਣ। ਤੇ ਉਮਰ ਆ ਜਿਹੜੀ ਕੱਟੀ ਦੀ ਸਾਰੀ ਹਲੇ 1.5 ਸਾਲ ਪੌਣੇ 2 ਸਾਲਾਂ ਦੀ ਆ।
ਬਿਲਕੁਲ ਬਿਲਕੁਲ। ਲੰਬਾਈ ਲੰਬੂਈ ਵੀ ਚੰਗੀ ਆ,
ਬਹੁਤ ਜ਼ਿਆਦਾ ਚੰਗੀ ਆ ਲੰਬਾਈ ਲੰਬੂਈ, ਪਿੱਠ ਪੂੜਾ ਬਹੁਤ ਜ਼ਿਆਦਾ ਚੰਗਾ, ਥਣ ਥੁਣ ਬਹੁਤ ਜ਼ਿਆਦਾ ਸੋਹਣੇ ਲੱਗੇ ਨਾ ਜੀ।
ਸੈਂਕੀ ਮਿੱਤਰੋ ਲਾ ਲਓ ਜਮਾ ਐ ਨਾਲ ਕੱਟੀ ਦੇ ਮੋੜਨੇ ਸ਼ੁਰੂ ਕਰਤੇ।
ਜੀ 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 ਜੀ, ਹੁਣੇ ਤੋਂ ਦੇਖ ਲਓ ਆਈਂ ਸਿੰਗ ਮੁੜਦੇ ਆ।
ਹਾਂ
ਬਾਕੀ ਸਿਰੇ ਕੱਟੀਆਂ ਆਪਾਂ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਭਰਾਵਾਂ ਨੂੰ ਹਨਾ।
ਠੀਕ ਆ ਜੀ।
ਹਾਂਜੀ,
ਇੱਥੋਂ ਤੁਸੀਂ ਪਿੱਠ ਥੋੜੇ ਬਣਤਰ ਮਿੱਤਰੋ ਚੈੱਕ ਕਰ ਲਓ, ਤੇ ਕੱਟੀ ਦੀ ਲੰਬਾਈ ਲੰਬੂਈ ਖੜਨੀ ਖੁੜਨੀ ਚੰਗੀ ਫੁੱਲ ਸ਼ੌਕੀਨ ਹੈ। ਤਕਰੀਬਨ ਐ ਮੰਨ ਕੇ ਚੱਲੋ ਵੀ ਟੀਕਾ ਭਰਾਉਣ ਦੇ ਬਿਲਕੁਲ ਕਾਬਲ ਆ ਕੱਟੀ ਇਹ।
ਤਕਰੀਬਨ ਇੱਕ ਕੱਟੀ ਲੱਖੇ ਜਿਹੜੀ ਆ ਵੀ ਉਹ ਛੋਟੀ ਆ, ਬਾਕੀ ਚਾਰੇ ਦੀਆਂ ਚਾਰੇ ਕੱਟੀਆਂ ਨਾ ਮਾਲਕ ਦੀ ਕਿਰਪਾ ਨਾਲ ਟੀਕਾ ਲਵਾਉਣ ਦੇ ਕਾਬਲ ਹੀ ਆ ਜੀ।
ਬਿਲਕੁਲ। ਲੈ ਇੱਥੋਂ ਦੇਖੋ ਜੀ ਮਿੱਤਰੋ ਚਾਲ ਨੂੰ ਕੱਟੀ ਦੀ ਸ਼ੌਕੀਨ ਆ ਪੂਰੀ।
ਜੀ ਜੱਤ ਜੁੱਤ ਬਹੁਤ ਜ਼ਿਆਦਾ ਸੋਹਣੀ ਆ ਲੱਖੇ ਕੱਟੀ ਦੀ ਹਨਾ, ਬਹੁਤ ਜ਼ਿਆਦਾ। ਬਾਕੀ ਸਿਰੇ ਜਿਹੜੇ ਭਰਾ ਨੇ ਲੈਣੀ ਆ ਹਨਾ, ਉਹ ਆਪਦੀ ਤਸੱਲੀ ਕਰਕੇ ਲਵੇ ਜੀ।
ਸਮਝ ਹੋਗੀ। ਹਾਂ
ਜਿਹੜੇ ਆਨਲਾਈਨ ਮਾਲ ਲੈਂਦੇ ਆ ਉਹਨਾਂ ਨੂੰ ਆਪਣੀ ਫੁੱਲ ਗਾਰੰਟੀ ਹੁੰਦੀ ਆ ਵੀਰੇ।
ਠੀਕ ਹੈ ਜੀ।
ਜਿਹੜੇ ਭਰਾ ਨੇ ਇੱਥੇ ਆ ਕੇ ਲੈਣੀ ਆ ਉਹਦੀ ਤਾਂ ਬਾਹਲੀ ਵਧੀਆ ਗੱਲ ਆ, ਨਹੀਂ ਤਕਰੀਬਨ ਜਿਹੜੇ ਭਰਾ ਆਪਣੇ ਆਨਲਾਈਨ ਮਾਲ ਮੰਗਾਉਂਦੇ ਆ ਉਹਨਾਂ ਨੂੰ ਆਪਾਂ ਫੁੱਲ ਗਾਰੰਟੀਆਂ ਦੇ ਕੇ ਉਹ ਕਰਦੇ ਹੁੰਦੇ ਆ ਹਨਾ
ਠੀਕ ਹੈ ਜੀ। ਲੈ ਮਿੱਤਰੋ ਤੁਹਾਨੂੰ ਥਣ ਦਿਖਾ ਦੇ, ਥਣ ਤਾਂ ਕਿਆ ਬਾਤ ਹੀ ਆ ਬਾਈ ਦੇ।
ਜੀ। ਜੀ ਜੀ,
ਜਿਹੜੀ ਬਾਈ ਨੇ ਗੱਲ ਕਹੀ ਤੁਹਾਨੂੰ ਗੱਲ ਉਹੀ ਨਿਬੜੂਗੀ।
ਉਹੀ ਨਿਬੜੂਗੀ।
ਤੇ ਇੱਥੋਂ ਚੈੱਕ ਕਰ ਲਓ ਨਾ। ਤੇ ਅੱਗੇ ਲਿਆ ਜਿਵੇਂ 2 ਨੰਬਰ ਕੱਟੀ।
2 ਨੰਬਰ ਕੱਟੀ ਬਾਈ, 2 ਨੰਬਰ ਕੱਟੀ ਬੜੀ ਜੰਮੀ ਪਲੀ ਆ ਲੱਖੇ।
ਹਾਂ
ਖੜਨੀ ਖੁੜਨੀ ਜਿਵੇਂ ਤੂੰ ਕਹਿੰਦਾ ਨਾ ਮੇਲਿਆਂ ਦੀ ਤੁਰਦੀਆਂ ਕੱਟੀਆਂ ਉਸ ਤਰੀਕੇ ਨਾਲ ਤੁਰਦੀ ਆ, ਥੋੜਾ ਡਰਦੀ ਆ ਕੱਟੀ ਹਨਾ।
ਹਾਂ, ਇੱਥੇ ਲਿਆ ਕੇ ਰੋਕ ਇਹਨੂੰ, ਫਿਰ ਖੜਾ ਇੱਥੇ, ਥੋੜਾ ਮੈਥੋਂ ਡਰ ਜਾਂਦੇ ਨਾ ਮੋਬਾਈਲ ਤੋਂ ਵੀ।
ਆ ਜਾ ਪੁੱਤ। ਹਾਂ ਹਾਂ ਹਾਂ
ਲੈ ਇੱਥੇ ਚਲਾ ਲੰਬੀ ਨੂੰ। ਇੱਥੋਂ ਦੇਖੋ ਮਿੱਤਰੋ ਕੱਟੀ ਦੀ ਚਾਲ ਚੂਲ ਤੇ ਕੱਟੀ ਦਾ ਵਜਨ, ਪਿੱਠ ਪੁੱਠ ਦੀ ਚੌੜਾਈ ਦੇਖੋ ਨਾ ਕੱਟੀ ਦੀ। ਐ ਟੇਢੇ ਲੋਟ ਲਾ ਕੇ ਰੋਕੀ ਜੇ ਖੜੂ ਤਾਂ ਮਾੜਾ ਜਿਹਾ।
ਜੀ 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 ਜੀ। ਥੋੜੀ ਜਿਹੀ ਕਾਹਲੀ ਕਰਦੀ ਆ ਕੱਟੀ, ਹੋਰ ਕੋਈ ਗੱਲ ਨਹੀਂ ਹਨਾ।
ਹਾਂ ਚਲੋ ਕੋਈ ਗੱਲ, ਲੈ ਇੱਥੋਂ ਨੂੰ ਆ ਲਓ ਨਿਗਾ ਮਿੱਤਰੋ।
ਨਾ ਪੁੱਤ ਓਏ,
ਪਰ ਕੋਈ ਨੀ, ਕੋਈ ਇੱਥੇ ਰੋਕ ਲਓ। ਕਿੰਨੀ ਕੁ 1.5 ਸਾਲ ਦੀ ਹੋਈ ਲਗਭਗ ਜੀ?
ਇਹ 1.5 1.75 ਸਾਲ ਦੇ ਕਰੀਬ ਹੀ ਆ ਬਾਈ ਸਾਰੀਆਂ ਕੱਟੀਆਂ।
ਠੀਕ ਹੈ ਠੀਕ। ਚੱਲ ਬੰਨ ਲਾ ਵੀਰੇ, ਕਈ ਵਾਰੀ ਨਾ ਕੋਈ ਧਲਿਆਰੇ ਦੀ ਔਲ ਮਾਰਨੇ ਦਾ ਪਸ਼ੂ।
ਡਰਦੀ ਜੇ ਵਾਧਾ ਥੋੜੀ ਜੀ, ਹੋਰ ਕੋਈ ਗੱਲ ਨਹੀਂ।
ਹਾਂ ਘਰੋਂ ਆਈਆਂ ਹੁੰਦਾ ਨਾ।
ਹਾਂ
ਲੈ ਇੱਥੋਂ ਤੁਹਾਨੂੰ ਖੜੀ ਦਿਖਾ ਦਿੰਦੇ ਆ, ਇੱਥੋਂ ਖੜਨੀ ਖੁੜਨੀ ਚੈੱਕ ਕਰ ਲਓ ਮਿੱਤਰੋ, ਤੇ ਪਿੱਠ ਪੁੱਠ ਦੀ ਬਣਤਰ ਤੇ ਚੌੜਾਈ ਦੇਖੋ ਨਾ। ਤੇ ਇੱਥੋਂ ਤੁਹਾਨੂੰ ਮੈਂ ਨਾਲ ਦੀਆਂ ਥਣ ਦਿਖਾ ਨਾ, ਥਣ ਤਾਂ ਕਿਆ ਬਾਤ ਸਾਰਿਆਂ ਕੱਟਾਂ ਦੀ।
ਜੀ ਜੀ ਜੀ।
ਕੋਈ ਵੀ ਕੱਟੀ ਸੁਣਾਏ ਜਿਹੜੀ ਕਹੀ ਤੀ ਗੱਲ ਬਾਈ ਨੇ ਉਹੀ ਨਿਬੜੂਗੀ।
ਉਹੀ ਨਿਬੜੂਗੀ ਵੀਰੇ, ਉਹ ਨਹੀਂ ਆਪਣੇ ਵੀ ਫੁੱਦੂ ਜੀ ਗੱਲ ਨਹੀਂ ਹੋਊਗੀ ਵੀ ਆਪਾਂ ਕਹਿਣਾ ਕੁਝ ਹੋਰ ਤੇ ਨਿਕਲੇ ਕੁਝ ਵਿੱਚੋਂ ਹੋਰ ਹਨਾ।
ਹਾਂ ਬਿਲਕੁਲ, ਕਮਾਉਣਾ ਕੁਛ ਹੋਰ ਨਹੀਂ ਚਾਹੀਦੀ ਨਹੀਂ ਵੀਰੇ।
ਤਕਰੀਬਨ ਆਪਣੀ ਹਫ਼ਤੇ 'ਚ 2-3 ਵੀਡੀਓ ਪਈ ਜਾਂਦੀਆਂ, ਅੱਜ ਤੱਕ ਤੈਨੂੰ ਵੀ ਕਿਸੇ ਨੇ ਕੋਈ ਲਾਂਭਾ ਨਹੀਂ ਦਿੱਤਾ ਹੋਣਾ ਮਾਲਕ ਦੀ ਕਿਰਪਾ ਨਾਲ।
ਨਹੀਂ ਵੀਰੇ, ਲੈ 2 ਰੰਗ ਮਿੱਤਰੋ ਸ਼ਕੀਨ ਆ ਕੱਟੀ, ਨਿਗਾਹ ਟਕਾਈ ਨਾ ਮਾਰ ਲਓ। ਤੇ ਅੱਗੇ ਲਿਆ ਵੀਰੇ 3 ਨੰਬਰ ਕੱਟੀ ਹੁਣ।
ਜੀ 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 ਜੀ।
ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀਰੇ ਹੈਗੀ ਆ ਕੱਟੀ 17 ਕੁ ਮਹੀਨਿਆਂ ਦੀ।
ਜਾਨੀ 1.5 ਸਾਲ ਤੋਂ ਬਸ 1.5 ਸਾਲ ਚ ਹੀ ਵੜ ਗਈ ਨਾ।
ਆ ਜਾ ਪੁੱਤ, 1.5 ਸਾਲ ਚ ਹੀ ਬਣ ਗਈ ਮੰਨ ਕੇ ਚੱਲ। ਜੋਬਨ ਮਾੜੀ ਹੱਕੀ ਪੁੱਤ ਪਿੱਛੇ।
ਹੱਕੀ ਬੱਤ ਮਾੜਾ ਥੋੜਾ ਧਲਿਆਰੇ ਦਾ ਜਾਂ ਕਈ ਵਾਰੀ ਪਸ਼ੂ ਨਾ ਜੋ ਸੰਗਲ ਪਾਇਆ ਹੁੰਦਾ। ਇੱਥੇ ਰੋਕੀ ਲੈ, ਇੱਥੋਂ ਦਿਖਾ ਦਈਏ ਮਿੱਤਰੋ ਆਪਣਾ ਖੜਨੀ ਕੱਟੀ ਖੜਨੀ ਖੁਣੀ ਚੈੱਕ ਕਰ ਲਓ।
ਜੀ ਜੀ ਜੀ।
ਤੇ ਸਿੰਗ ਸੁੰਗ ਤਾਂ ਪੂਰੀ ਐ ਕਿਆ ਗੱਲਬਾਤ ਆ।
ਕੋਕਾ ਪੀਸ ਹੀ ਆ ਬਾਈ ਸਿੰਗ ਸੁੰਗ ਤਾਂ ਯਾਰ। ਆ ਜਾ ਪੁੱਤ।
ਇੱਥੇ ਲੈ ਇੱਥੋਂ ਮਾਰ ਲੈਣੇ ਕੱਟੀ ਚ ਚਾਰ ਸਵੇਰੇ ਕੱਟੀ ਆ ਵੀ ਦਿਖਾਈ ਜਾਂਦੀ ਵੀ ਖੜਨੀ ਵੀ ਖੁੜਨੀ ਦੇ ਲਾ ਸਿੰਗ ਸੁੰਗ ਤੇ ਸਰੀਰ ਦਾ ਸਟਰਕਚਰ ਸੁਨੱਖੀ ਕੱਟੀ ਆ ਮਿੱਤਰੋ। ਦੇਖੋ ਬਾਰ-ਬਾਰ ਮੈਂ ਉਹੀ ਗੱਲ ਕਰਦਾ ਨਾ, ਜੇ ਕੋਈ ਚੀਜ਼ ਸ਼ੌਕੀਨ ਹੁੰਦੀ ਆ ਤਾਂ ਹੀ ਤਾਰੀਫ ਹੁੰਦੀ ਆ, ਜਿਹੜਾ ਕੋਈ ਖੋਰ ਹੋਊਗਾ ਉਹਦੀ ਆਪਾਂ ਕਦੇ ਤਾਰੀਫ ਨਾ ਹੀ ਕੀਤੀ ਤੇ ਨਾ ਹੀ ਕਰਨੀ ਹੈ ਨਾ।
ਜੀ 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 ਜੀ
ਬਾਕੀ ਰਿਕਾਰਡ ਆ ਜਿਵੇਂ ਉਹ ਤੁਹਾਨੂੰ ਬਾਈ ਨੇ ਕਦੇ ਨਹੀਂ ਕਿਹਾ ਵੀ 25 ਵਾਲੀ ਦਾ 27 ਵਾਲੀ ਦਾ, ਸ਼ੌਕੀਨ ਜ਼ਰੂਰ ਕਹਿ ਜਾਂਦਾ।
ਜੀ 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 ਜੀ।
ਹਾਂ ਜਿਹੜੀ ਸ਼ੌਕੀਨ ਹੁੰਦੀ ਆ।
ਆਪਾਂ ਲੱਖੇ ਇੱਕ ਹੀ ਚੀਜ਼ ਦੀ ਸਹੁੰ ਖਾਣ ਜੋਕਰੇ ਹੁੰਦੇ, ਮਾਲ ਬਾਈ ਯਾਰ ਉਧਰੋਂ ਆਉਂਦਾ ਹਨਾ।
ਹਾਂ ਜਮਾ ਹਾਂ
ਗਾਹਾਂ ਦੇਖੋ ਦੁੱਧ ਆ ਜਿਹੜਾ ਉਹ ਮਾਂ ਪਿਓ ਦੇ ਸਿਰ ਤੇ ਆ ਹਨਾ, ਕੀ ਬਲੱਡ ਲੈਣਾ ਹਨਾ।
ਹਾਂ ਵੀ ਕੀ ਬਲੱਡ ਲਾਈਨ ਦੀ ਹੋਣੀ ਆ
ਜਿੰਨੀ ਕੁ ਮਾਲਕ ਆਪਾਂ ਨੂੰ ਘਰੋਂ ਦੱਸ ਦਿੰਦੇ ਆ ਓਨੀ ਕੁ ਆਪਾਂ ਸਾਰੇ ਗਾਹਕਾਂ ਨੂੰ ਦੱਸ ਕੇ ਦਿੰਨੇ ਹੁੰਦੇ ਆ ਹਨਾ।
ਦੱਸ ਦਿੰਦੇ ਆ।
ਤੇ ਗਾਹਾਂ ਦੇਖੋ ਪਰਮਾਤਮਾ ਦੇ ਹੱਥ ਆ, ਜੇ ਕੋਈ ਉਹ ਝੂਠ ਬੋਲਦਾ ਤਾਂ ਉਹਨਾਂ ਦੇ ਸਿਰ ਤੇ ਹਨਾ।
ਉਹਨਾਂ ਦੇ ਸਿਰ ਤੇ ਹੈਗੇ ਬਿਲਕੁਲ।
ਹਾਂ, ਜਿਹੜੀ 4 ਨੰਬਰ ਕੱਟੀ ਆ ਲੱਖੇ, ਇਹ ਜਮਾ ਸਾਰੀ ਪਿਓਰ ਜੈਡ ਬਲੈਕ ਆ ਵੀਰੇ।
ਹਾਂਜੀ ਠੀਕ ਹੈ ਜੀ, ਸ਼ਾਹ ਕਾਲੀ ਆ ਗਈ ਨਾ।
ਹਾਂ, ਪਿਓਰ ਸ਼ਾਹ ਕਾਲੀ ਪੰਜਾਬੀ ਚ ਕਹਿ ਲਾ, ਅੰਗਰੇਜ਼ੀ ਚ ਜੈਡ ਬਲੈਕ ਕਹਿ ਲਾ। ਕੱਟੀ ਬੜੀ ਜ਼ਿਆਦਾ ਚੰਗੀ ਆ।
ਕਿੰਨੀ ਕੁ ਉਮਰ ਚ ਲਗਭਗ ਜੇ?
ਇਹ ਵੀਰੇ ਇਹ ਵੀ 1.75 ਸਾਲਾਂ ਦੇ ਕਰੀਬ ਹੀ ਆ।
1.75 ਸਾਲਾਂ ਦੀ ਆ।
ਜੀ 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 ਜੀ।
ਲੈ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਮਿੱਤਰੋ, ਸਿੰਗ ਸੁੰਗ ਦੇਖ ਲਓ ਕੱਟੀ ਦੇ ਸੋਹਣੇ।
ਰਿੰਗ ਸਿੰਗ ਹੀ ਆ ਬਾਈ ਜਿਵੇਂ ਤੂੰ ਕਹਿੰਦਾ ਹੁੰਨਾ।
ਬਣਤਰ ਸੋਹਣੀ ਆ ਸਿੰਗ ਦੇ ਨਾ, ਨਾਲੇ ਵਜਨ ਵੀ ਠੀਕ ਹੈ ਕੱਟੀ ਦਾ।
ਹਾਂ, ਬਹੁਤ ਜ਼ਿਆਦਾ ਸੋਹਣੀ ਆ। ਪਿੱਠ ਪੁੜਾ ਬੜਾ ਜ਼ਿਆਦਾ ਚੌੜਾ ਚੂੜਾ ਕੱਟੀ ਦਾ ਹਨਾ।
ਲੈ ਲੰਬੀ ਚਲਾ ਲਈ ਬਾਈ ਫਿਰ ਇਹਨੂੰ, ਲੈ ਫਿਰ ਚਲਾ ਕੇ ਦਿਖਾ ਰਿਹਾ ਮਿੱਤਰੋ ਤੁਹਾਨੂੰ, ਦੇਖੋ ਲੈ ਠੀਕ ਹੈ, ਸੁਨੱਖੀ ਆ ਕੱਟੀ।
ਜੀ ਜੀ ਜੀ
ਪੁੱਠੇ ਪੱਠ ਦੀ ਬੜੀ ਚੜਾਈ ਚੰਗੀ ਨਾ।
ਜੀ ਜੀ ਜੀ। ਬਹੁਤ ਚੌੜੀ ਆ ਬਾਈ, ਪਿੱਠੇ ਪੁੱਠੇ ਦੀ ਬਹੁਤ ਚੌੜੀ ਆ। ਥਣ ਥੁਣ ਵੀ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ, ਸਿੰਗ ਸੁੰਗ ਵੀ ਬੜਾ ਸੋਹਣਾ ਲੱਗਿਆ ਹਨਾ।
ਤੇ ਰੇਟ ਰੂਟ ਫਿਰ ਇਹਨਾਂ ਦਾ ਆਪਣੇ ਕਿਵੇਂ ਕਰਨੇ?
ਰੇਟ ਵੀਰੇ ਤੁਸੀਂ ਐ ਮੰਨ ਕੇ ਚੱਲੋ ਵੀ 40 ਪਲੱਸ ਹੀ ਆ ਕੱਟੀਆਂ, ਇੱਕ ਕੱਟੀ 40 ਤੋਂ ਥੱਲੇ ਆ ਤੇ ਬਾਕੀ ਕਰਮ ਵਾਲੀਆਂ ਸਾਰੀਆਂ 40 ਤੋਂ ਪਲੱਸ ਵਾਲੀਆਂ ਹੀ ਆ ਆਪਣੇ ਕੋਲੇ ਐਤਕੀ ਹਨਾ।
ਅੱਛਾ ਠੀਕ ਹੈ।
ਵੀ ਜਿਹੜੇ ਭਰਾ ਨੇ ਫੋਨ ਲਾਉਣਾ, ਜਿਹੜਾ 40 ਤੋਂ ਬਾਹਰ ਵਾਲਾ ਹੋਇਆ ਤਕਰੀਬਨ ਉਹੀ ਲਾਵੇ।
ਠੀਕ ਹੈ।
ਵੈਸੇ ਤਾਂ ਆਪਾਂ ਕਹਿੰਦੇ ਨਹੀਂ ਹੁੰਦੇ ਹਨਾ, ਵਿੱਚ ਭਰਾ ਹੁੰਦੇ ਆ, ਫਿਰ ਉਹਨਾਂ ਨੇ ਲਾਉਣਾ ਵਿਚਾਰਿਆਂ ਨੇ 20-25 ਹਜ਼ਾਰ ਹੁੰਦਾ, ਫਿਰ ਉਹ ਐਵੇਂ ਤੰਗ ਕਰਨਾ, ਉਹਨਾਂ ਦਾ ਕੋਈ ਫਾਇਦਾ ਨਹੀਂ ਹਨਾ।
ਫਾਇਦਾ ਨਹੀਂ ਕੋਈ ਹਾਂ, ਲਸਣ ਬਲਾ ਪੂਛ ਦਾ ਮਿੱਤਰੋ ਸਾਰੀ ਬਾਈ ਕਹਿੰਦਾ ਜਿਵੇਂ ਸਾਰੀ ਦੀ ਸਾਰੀ ਮਤਲਬ ਥਣ ਦੇਖੋ ਮਿੱਤਰੋ।
ਜੈਡ ਬਲੈਕ ਆ ਵੀਰੇ। ਹਾਂ, ਝੋਲੀ ਹੁਣੇ ਤੋਂ ਐ ਰੱਖ ਲਾ ਵੀ ਗੱਭਣਾਂ ਵਰਗੀ ਝੋਲੀ ਆ ਕੱਟੀ ਦੀ ਦੇ।
ਆਹ ਥਣ ਯਾਰ ਮਸਾਂ ਹੀ ਮਿਲਦੇ ਨਾ।
ਸਮਝੇ ਕਿ ਨਹੀਂ?
ਕਰਮਾਂ ਨਾਲ।
ਹਾਂ।
ਸਹੀ ਗੱਲ ਆ। ਦੱਸਦੇ ਆ ਕੱਟਾਂ ਦਾ ਸਰੀਰ ਬਣਤਰ ਥਣ ਥੁਣ ਚੰਗੇ ਘਰਾਣਿਆਂ ਹੋਣਗੀਆਂ।
ਜੀ ਜੀ ਜੀ।
ਇਹਦਾ ਨਹੀਂ ਚਲਾ ਲਈ ਫਿਰ ਪਿੱਛੇ ਨੂੰ।
ਇੱਧਰ ਨੂੰ ਚਲਾ ਲੈਂਦੇ।
ਇਹ ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ ਵੀਰੇ ਹੈਗੀ ਆ 15 ਕੁ ਮਹੀਨਿਆਂ ਦੀ, 15-16 ਕੁ ਮਹੀਨਿਆਂ ਦੀ। ਹਾਂ, ਬਸ ਸਵਾ ਕੁ ਸਾਲ ਦੀ ਰੱਖ ਲਓ।
ਚੰਗੀ ਆ ਨਾ ਬਾਈ।
ਹਾਂ, ਗੋਲ ਮਟੋਲ ਕੱਟੀ ਆ। ਇੱਧਰ ਨੂੰ ਹੀ ਤੋਰ ਲਾ ਭਰਾ, ਕੋਈ ਚੱਕਰ ਨਹੀਂ।
ਲਾਈ ਦੀ ਇੱਥੋਂ ਮਾਰ ਲਓ ਨਿਗਾਹ ਕੱਟੀ ਪਿੱਛੇ ਸਰੀਰ ਦੀ ਬਣਤਰ ਦੀ, ਵਜਨ ਚੰਗਾ ਹੈ ਤੇ ਸਾਂਭੀ ਪਲੀ ਚੰਗੀ ਆ, ਬਾਕੀ ਚਾਲ ਚੂਲ ਵੀ ਚੰਗੀ।
ਜੀ। ਬਾਕੀ ਸਿਰੇ ਆਹੀ ਕੱਟੀ ਆਪਣੇ ਕੋਲੇ 40 ਤੋਂ ਥੱਲੇ ਆ ਵੀਰੇ, ਬਾਕੀ ਸਾਰੀਆਂ 40 ਤੋਂ ਬਾਹਰ ਵਾਲੀਆਂ ਹੀ ਆ।
ਠੀਕ ਹੈ ਜੀ।
ਹਾਂ, ਇੰਨਾ ਕੁ ਆਪਾਂ ਆਈਡੀਆ ਦੇ ਦਈਏ। ਬਾਕੀ ਸਿਰੇ ਜਿਹੜੇ ਹਾਂ, ਜਿਹੜੇ ਫੋਨ ਤੇ ਆਪਾਂ ਨੰਬਰ ਆ ਜਿਹੜੇ, ਉਹ ਫੋਨ ਤੇ ਕਰ ਲਾਂਗੇ ਹਨਾ।
ਜੱਜਮੈਂਟ ਜੀ। ਠੀਕ ਹੈ, ਠੀਕ ਹੈ।
ਸੌਦੇ ਆ ਜਿਹੜੇ ਤੇ ਆਈਡੀਆ ਜਾਂ ਮਾੜਾ ਜਿਹਾ ਦੱਸ ਦਿੰਨੇ ਆਪਾਂ ਹਨਾ। ਹਾਂ।
ਲੈ ਆਹ ਕੱਟੀ ਜੀ ਮਾਰ ਲਓ ਨਿਗਾਹ, ਤਕਰੀਬਨ ਸਵਾ ਡੇਢ ਕੁ ਸਾਲ, ਸਵਾ ਕੁ ਸਾਲ ਦੀ ਆ।
ਹਾਂ।
ਲੈ ਖੜਨੀ ਖੁਣੀ ਚੈੱਕ ਕਰ ਲਓ ਕੱਟੀ ਦੀ।
ਜੀ ਜੀ।
ਸਿੰਗ ਸੁੰਗ ਵੀ ਚੰਗੀ ਆ ਕੱਟੀ ਦੇ ਨਾ।
ਜੀ ਜੀ ਜੀ।
ਬਸ ਖੜਾ ਕੇ ਤੁਹਾਨੂੰ ਕੱਟੀ ਦਾ ਥਣ ਦਿਖਾ ਦਿੰਦੇ ਆਪਾਂ ਦੇ।
ਥਣ ਥੁਣ ਤਾਂ ਬਹੁਤ ਜ਼ਿਆਦਾ ਚੰਗਾ ਲੱਗਿਆ ਵਾ।
ਬਾਈ ਨੇ ਕਹਿਤੀ ਗੱਲ ਤਾਂ ਉਨੀ ਹੁੰਦੀ ਹੈਗੀ।
ਹਾਂ।
ਉਹ ਬਾਈ ਦਾ ਰੋਜ਼ ਦਾ ਕੰਮ ਆ, ਜੇ ਤਾਂ ਇੱਕ ਵਾਰੀ ਲਿਆ ਕੇ ਵੇਚਣਾ ਹੁਣ
ਫੇਰ ਤਾਂ ਗੱਲ ਵੱਖਰੀ ਹੁੰਦੀ ਆ ਲੱਖੇ, ਤੂੰ ਦੇਖਦਾ ਹੀ ਆ ਮਾਲਕ ਦੀ ਕਿਰਪਾ ਨਾਲ ਤੀਜੇ ਚੌਥੇ ਦਿਨ ਬਾਅਦ ਆਪਣੀ ਵੀਡੀਓ ਤਕਰੀਬਨ ਪਾਈ ਜਾਂਦੀ ਆ ਹਨਾ।
ਤੇ
ਹੁਣ ਆਪਾਂ 9 ਤਰੀਕ ਨੂੰ, ਹਾਂ, 9 ਤਰੀਕ ਨੂੰ ਵੀਡੀਓ ਪਾਈ ਸੀ ਤੇ ਹੁਣ ਦੇਖ ਲਾ।
ਇੱਥੋਂ ਦੇ ਲਈ ਕੱਟੀ ਥਣ ਥੁਣ ਬੜੇ ਚੰਗੇ ਆ।
ਜੀ ਜੀ।
ਚੰਗੇ ਅੰਗ ਪੈਰ ਨੇਗੇ।
ਜੀ।
ਤੇ ਪੰਜ ਕੱਟੀਆਂ ਮਿੱਤਰੋ, ਬਾਈ ਦਾ ਪਿੰਡ ਰਾਈ ਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਹੈ। 98552 ਤੇ 87584 ਦਾ ਬਾਈ ਦਾ ਮੋਬਾਈਲ ਨੰਬਰ ਹੈ। ਸੋ ਪੰਜਾਂ ਕੱਟਾਂ ਤੁਹਾਨੂੰ ਜਿਹੜੀ ਕੱਟੀ ਪਸੰਦ ਆਊਗੀ ਤੇ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ। ਸੋ ਅੱਜ ਦੀ ਵੀਡੀਓ ਇੰਨੀ ਸੀ, ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਭਰਾ ਨੇ ਕੋਈ ਇਹੋ ਜਿਹਾ ਪਸ਼ੂ ਖਰੀਦਣਾ ਹੁੰਦਾ ਹੈ ਤਾਂ ਉਹ ਇੱਥੇ ਆ ਕੇ ਲਾਹਾ ਲੈ ਸਕੇ। ਧੰਨਵਾਦ ਜੀ।